ਇੱਥੇ ਫਲੈਕਸਾਂ ਜਿਹੜੀਆਂ ਧਾਰਮਿਕ 52 ਦਿਵਾਰਸੀ ਜਿਹੜਾ ਪ੍ਰੋਗਰਾਮ ਹੈ, ਧਾਰਮਿਕ ਸਮਾਗਮ ਹੈ, ਬਹੁਤ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਉਹਦੀਆਂ ਜਿਹੜੀਆਂ ਫਲੈਕਸ ਬੋਰਡ ਨੇ ਉਤਾਰ ਕੇ ਕੂੜੇ ਵਾਲੀ ਜਿਹੜੀ ਟਰਾਲੀ ਸੀਗੀ ਉਸ ਦੇ ਵਿੱਚ ਉਹ ਸੁੱਟ ਦਿੱਤੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਗ ਵੀ ਲਗਾਈ ਗਈ। ਕਿ ਪ੍ਰੋਗਰਾਮ ਖਤਮ ਹੋਣ ਤੋਂ ਤੁਸੀਂ 2 ਦਿਨ ਪਹਿਲਾਂ ਹੀ ਬੋਰਡ ਉਤਾਰ ਰਹੇ ਹੋ ਤੇ ਤੁਸੀਂ ਕੂੜੇ ਵਾਲੀ ਢੇਰ ਦੇ ਉੱਤੇ ਜਿਹੜੇ ਹੈਗੇ ਨੇ ਧਾਰਮਿਕ ਸਾਡੇ ਦੇਵੀ ਦੇਵਤੇ ਜਿਨ੍ਹਾਂ ਦੀ ਅਸੀਂ ਪੂਜਾ ਕਰਦੇ ਹਾਂ ਸਵੇਰੇ, ਉਹਨਾਂ ਨੂੰ ਤੁਸੀਂ ਕੂੜੇ ਦੇ ਉੱਪਰ ਸੁੱਟਿਆ। ਇਹ ਬਹੁਤ ਵੱਡੀ ਜਿਹੜੀ ਹੈਗੀ ਆ ਬੇਅਦਬੀ ਦੀ ਜਿਹੜੀ ਘਟਨਾ ਵਾਪਰੀ ਹੈ।
ਕਿਹਨਾਂ ਨੇ ਉਤਾਰੇ ਜੀ? ਲੇਬਰ ਨੇ ਉਤਾਰੇ, ਜਿਹੜੇ ਆਪਣੇ ਸਫਾਈ ਕਰਮਚਾਰੀ ਨੇ?
ਇਹ ਪੰਕਜ ਪੱਪੂ ਨੇ ਉਤਰਵਾਏ ਨੇ। ਉਹਨਾਂ ਨੇ ਕੱਲ ਲਾਈਵ ਹੋ ਕੇ ਉਹਦੀ ਮਾਫੀ ਵੀ ਮੰਗੀ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ। ਪਰ ਅਸੀਂ ਤਾਂ ਇਹ ਸਵਾਲ ਕਰਦੇ ਹਾਂ ਕਿ ਨਾ ਤਾਂ ਪੰਕਜ ਪੱਪੂ ਐਮਸੀ ਹੈ, ਨਾ ਉਹਦੇ ਕੋਲ ਕੋਈ ਅਹੁਦਾ ਹੈ ਸਰਕਾਰੀ, ਉਹਦੇ ਕੋਲ ਤਾਂ ਸਰਕਾਰੀ ਮਸ਼ੀਨਰੀ ਵਰਤੋਂ ਦਾ ਕਰਨ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ। ਨਗਰ ਕੌਂਸਲ ਦੇ ਪ੍ਰਧਾਨ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਮੈਡਮ ਸੁਜਾਤਾ ਚਾਵਲਾ ਹੈ, ਤਾਂ ਜਿਹੜੀ ਕਾਰਵਾਈ ਹੈ ਉਹ ਈਓ ਨਾਭਾ ਤੇ ਸੁਜਾਤਾ ਚਾਵਲਾ ਦੇ ਉੱਤੇ ਹੋਣੀ ਚਾਹੀਦੀ ਹੈ, ਜਿਨ੍ਹਾਂ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਇਹ ਕੰਮ ਜਿਹੜਾ ਹੋਇਆ।
ਤੇ ਉਹਨਾਂ ਨੇ ਕਿਉਂ ਕੀਤਾ? ਉਹਨਾਂ ਨੂੰ ਨੌਲੇਜ ਨਹੀਂ ਸੀ? ਐਡੇ ਐਡੇ ਅਹੁਦਿਆਂ ਤੇ ਬੈਠੇ ਨੇ ਉਹ।
ਗੁਰਦੇਵ ਸਿੰਘ ਦੇਵਮਾਨ ਦੀ ਨਲਾਇਕੀ ਹੈ, ਪਤਾ ਨਹੀਂ ਕੀ ਕਾਰਨ ਹੈ ਜੀ। ਪੰਕਜ ਪੱਪੂ ਨੇ ਪਹਿਲਾਂ ਵੀ ਇੱਕ ਧਾਰਮਿਕ ਜਗ੍ਹਾ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਲੋਕਾਂ ਨੇ ਕਹਿਣਾ ਹੈ ਕਿ ਤੁਸੀਂ ਸਿਆਸੀ ਰੋਟੀਆਂ ਸੇਕਣ ਲਈ ਆ ਗਏ, ਹਿੰਦੂ ਭਾਈਚਾਰੇ ਨੂੰ ਤਾਂ ਕੋਈ ਦਿੱਕਤ ਨਹੀਂ, ਸੌਲੀ ਸਾਹਿਬ ਬੜਾ ਗਾਹ ਪਾ ਰਹੇ ਨੇ।
ਕਹਿੰਦਾ ਮੈਂ ਹਿੰਦੂ ਆ ਪੰਕਜ ਪੱਪੂ। ਉਹ ਭਾਈ, ਜੇ ਤੂੰ ਹਿੰਦੂ ਐ ਫਿਰ ਜਿਹੜਾ ਉਹ ਟਾਹਣਾ ਵੱਢੇਗਾ ਜਿਹਦੇ ਤੇ ਬੈਠਾ। ਜੇ ਤੂੰ ਹਿੰਦੂ ਐ ਫਿਰ ਹਿੰਦੂਆਂ ਦੇ ਧਰਮ ਦੀ ਬੇਅਦਬੀ ਕਰੇਗਾ ਤੂੰ? ਕੈਸਾ ਹਿੰਦੂ ਐ ਤੂੰ?
ਇਕੱਲੇ ਹਿੰਦੂ ਭਾਈਚਾਰੇ ਦੀ ਲੜਾਈ ਨਹੀਂ ਹੈ, ਇਹ ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਈਸਾਈ ਧਰਮਚਾਰਾ, ਜਿਹੜਾ ਸਾਰੇ ਭਾਈਚਾਰਿਆਂ ਦੀ ਲੜਾਈ ਹੈ। ਤੇ ਜੇ ਕਦੇ ਵੀ ਕਿਸੇ ਵੀ ਧਰਮ ਦੀ ਜਿਹੜੀ ਹੈਗੀ ਆ ਬੇਅਦਬੀ ਹੁੰਦੀ ਹੈ, ਅਸੀਂ ਇਕਜੁੱਟ ਹੋ ਕੇ ਲੜਾਂਗੇ। ਅਸੀਂ ਤਾਂ ਗੁਰਦੇਵ ਸਿੰਘ ਦੇਵਮਾਨ ਕੋਲੋਂ ਇਹ ਸਵਾਲ ਪੁੱਛਦੇ ਹਾਂ ਕਿ ਉਹਦੇ ਕੋਲ ਕਿਹੜਾ ਅਧਿਕਾਰ ਹੈ ਕਿ ਉਹ ਐਨਓਸੀ ਦੇ ਨਾਂ ਤੇ ਪੈਸੇ ਮੰਗਦਾ ਹੈ, ਉਹ ਧਾਰਮਿਕ ਸਥਾਨਾਂ ਤੇ ਕਬਜ਼ੇ ਕਰਦਾ ਹੈ।
ਵੱਡੇ ਆਰੋਪ ਲਗਾ ਰਹੇ ਹੋ, ਸਬੂਤ ਹੈਗਾ ਕੋਈ?
ਬਿਲਕੁਲ ਸਬੂਤ ਸਾਰੇ ਸ਼ਹਿਰ ਵਾਲਿਆਂ ਨੂੰ ਪਤਾ ਹੈ ਜੀ, ਇਹ ਕਿਹੜਾ ਕੋਈ ਪਹਿਲੀ ਵਾਰ ਹੋਇਆ। ਸ਼ਹਿਰ ਦੇ ਮੰਨੇ ਪਰਮੰਨੇ ਵਪਾਰੀ ਕੁਲਵੰਤ ਸਿੰਘ ਫਰਨੀਚਰ ਵਾਲੇ ਹੋਏ ਨੇ, ਉਹਨਾਂ ਤੋਂ ਜਾ ਕੇ ਪੈਸਿਆਂ ਦੀ ਮੰਗ ਕੀਤੀ ਗਈ, ਉਹਨਾਂ ਦਾ ਕੰਮ ਰੋਕਿਆ ਗਿਆ, ਕਿਹਨੂੰ ਪਤਾ ਨਹੀਂ ਹੈਗਾ। ਪਰ ਇਹ ਗੁਰਦੇਵ ਸਿੰਘ ਦੇਵਮਾਨ ਦਾ ਜਿਹੜਾ ਸਾਈਕਲ ਵਾਲਾ ਵਿਧਾਇਕ ਹੈ ਨਾ, ਇਹਦੀ ਚੈਨ ਤਾਂ ਉੱਤਰ ਚੁੱਕੀ ਆ ਹੁਣ। ਇਹ ਸਾਈਕਲ ਅੰਦਰ ਲੋਕਾਂ ਨੇ ਲਵਾ ਦੇਣਾ ਜੇ ਆਹੀ ਹਾਲ ਹੀਲਾ ਰਿਹਾ। ਆਖਰਕਾਰ ਕੀ ਮਜਬੂਰੀ ਹੈ ਗੁਰਦੇਵ ਸਿੰਘ ਦੇਵਮਾਨ ਦੀ ਜਿਹੜਾ ਉਹਦੇ ਖਿਲਾਫ ਕਾਰਵਾਈ ਨਹੀਂ ਕਰਦਾ? ਕੋਈ ਮਜਬੂਰੀ ਹੋਣੀ।
ਉਹ ਤਾਂ ਪ੍ਰਸ਼ਾਸਨ ਨੇ ਕਰਨੀ ਆ ਜੀ, ਗੁਰਦੇਵ ਸਿੰਘ ਦੇਵਮਾਨ ਦਾ ਇਹਦੇ ਵਿੱਚ ਕੀ ਰੋਲ ਆ?
ਕੀ ਗੱਲ, ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਗੁਰਦੇਵ ਸਿੰਘ ਦੇਵਮਾਨ ਐਮਐਲਏ, ਉਹਦਾ ਕੋਈ ਫਰਜ਼ ਨਹੀਂ ਬਣਦਾ? ਐ ਤਾਂ ਫਿਰ ਕੱਲ ਨੂੰ ਕਿਤੇ ਵੀ ਕੋਈ ਬੇਅਦਬੀ ਹੋ ਜੂਗੀ। ਜਦੋਂ ਆਪਾਂ ਜੈ ਮਾਤਾ ਦੀ ਕਹਿ ਕੇ ਸ਼ਹਿਰ ਦੇ ਵਿੱਚ ਸਾਈਕਲ ਚਲਾਉਂਦੇ ਆ ਤੇ ਜੇ ਮਾਤਾ ਦੀ ਬੇਅਦਬੀ ਹੁੰਦੀ ਆ ਤਾਂ ਉਹਦੇ ਵਿੱਚ ਸਾਥ ਕੌਣ ਦਊਗਾ? ਹੁਣ ਮੰਗੇ ਦੇਵਮਾਨ ਵੀ ਮਾਫੀ ਲਾਈਵ ਹੋ ਕੇ ਕਿ ਸਾਡੀ ਨਗਰ ਕੌਂਸਲ ਨਾਭਾ ਕੋਲੋਂ ਜਿਹੜੀ ਹੈਗੀ ਆ ਗਲਤੀ ਹੋਈ ਹੈ।
ਆਪਾਂ ਨੂੰ ਅੱਜ ਤੱਕ ਸ਼ਿਕਾਇਤ ਹੋਈ ਓ ਨਹੀਂ ਵੀ ਇਹ ਜਿਹੜੀ ਮੈਡਮ ਹੈ, ਇਹਦਾ ਘਰ ਵਾਲਾ ਜਿਹੜਾ ਵੀ ਉਹ ਆਪ ਮੁਹਾਰੇ ਚੱਲੀ ਜਾ ਰਿਹਾ ਹੈ। ਜੇ ਉਹਨੂੰ ਅਹੁਦਾ ਤਾਂ ਦੱਸੇ ਉਹ ਕਿਹੜਾ ਹੈ।
ਇਹ ਮੰਗ ਪੱਤਰ ਭੇਜ ਦਿੱਤਾ ਜਾਏਗਾ ਜੀ। ਵੈਸੇ ਉਹਨਾਂ ਨੇ ਜਿਹੜੇ ਵੀ ਸੰਬੰਧਿਤ ਵਿਅਕਤੀ ਨੇ, ਉਹਨਾਂ ਨੇ ਮਾਫੀ ਮੰਗ ਲਈ ਸੀਗੀ ਤੇ ਸਾਡੇ ਸਮਾਜ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਕਿਹਾ, ਸਾਡੇ ਹਿੰਦੂ ਸਮਾਜ 'ਚ ਵੀ ਹੈ, ਜਦੋਂ ਬੰਦਾ ਮਾਫੀ ਮੰਗ ਲੈਂਦਾ ਤੇ ਉਹਨੂੰ ਮਾਫ ਕਰ ਦੇਣਾ ਚਾਹੀਦਾ, ਇਹਦੇ ਨਾਲ ਸਦਭਾਵਨਾ ਬਣੀ ਰਹੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਨਾਭਾ ਸ਼ਹਿਰ ਦੇ ਵਿੱਚ ਐਸਡੀਐਮ ਦਫ਼ਤਰ ਦੇ ਬਾਹਰ ਗੇਟ ਅੱਗੇ ਧਰਨਾ ਲੱਗਿਆ ਵਾ, ਇਹ ਕੀ ਆ ਕਾਰਨ, ਗੱਲਬਾਤ ਕਰਾਂਗੇ। ਪਤਾ ਲੱਗ ਰਿਹਾ ਹੈ ਕਿ ਧਾਰਮਿਕ ਜਿਹੜੇ ਫਲੈਕਸ ਲੱਗੇ ਸੀਗੇ, ਫੋਟੋਆਂ ਲੱਗੀਆਂ ਸੀਗੀਆਂ, ਉਹਨਾਂ ਦੀ ਬੇਅਦਬੀ ਦਾ ਮਾਮਲਾ ਹੈ, ਜਿਹਦੇ ਕਾਰਨ ਇਹ ਧਰਨਾ ਲੱਗਿਆ ਹੈ। ਪਰਮਜੀਤ ਸਿੰਘ ਸਹੌਲੀ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਨੇ, ਵਰਿੰਦਰ ਕੁਮਾਰ ਬਿੱਟੂ ਜੀ ਨੇ, ਹੋਰ ਬਹੁਤ ਸਾਰੇ ਸਮਾਜ ਸੇਵੀ ਇੱਥੇ ਇਕੱਠੇ ਹੋਏ ਨੇ, ਦਰੀਆਂ ਵਿਛਾ ਕੇ ਗੇਟ ਦੇ ਅੱਗੇ ਬੈਠੇ ਨੇ ਕਿਉਂਕਿ ਇਨਸਾਫ ਮੰਗਿਆ ਜਾ ਰਿਹਾ ਹੈ। ਗੱਲ ਕਰਾਂਗੇ ਪਹਿਲਾਂ ਵਰਿੰਦਰ ਕੁਮਾਰ ਬਿੱਟੂ ਜੀ ਨੇ ਸਾਡੇ ਨਾਲ। ਹਾਂਜੀ ਬਿੱਟੂ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੀ ਬਿੱਟੂ ਜੀ, ਕੀ ਕਾਰਨ ਆ ਅੱਜ ਦਰੀਆਂ ਵਿਛਾ ਕੇ ਇੱਥੇ ਬੈਠਣਾ ਪੈ ਗਿਆ? ਕੱਲ ਪਰਮਜੀਤ ਸਿੰਘ ਸਹੌਲੀ ਨੇ ਵੀਡੀਓ ਵੀ ਪਾਈ ਸੀਗੀ ਕਿ ਮਸਲਾ ਚਾਹੇ ਕਿਸੇ ਧਰਮ ਨਾਲ ਸੰਬੰਧਿਤ ਆ, ਪਰ ਅਸੀਂ ਕਿਸੇ ਵੀ ਧਰਮ ਦੀ ਜਿਹੜਾ ਅਪਮਾਨ ਆ ਉਹ ਝੱਲਾਂਗੇ ਨਹੀਂ, ਅਸੀਂ ਵਿਰੋਧ ਕਰਾਂਗੇ, ਦੋਸ਼ੀਆਂ ਤੇ ਕਾਰਵਾਈ ਕਰਾਉਣ ਲਈ ਧਰਨਾ ਲਗਾਵਾਂਗੇ। ਸੋ ਅੱਜ ਧਰਨਾ ਵੀ ਲੱਗ ਗਿਆ ਜੀ, ਗੱਲ ਕੀ ਹੋਈ ਆ ਸਾਰੀ?
ਟਿਵਾਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਅੱਜ ਇਸ ਗੱਲ ਦੀ ਖੁਸ਼ੀ ਆ ਕਿ ਹਿੰਦੂ ਵਰਗ ਦੇ ਨਾਲ ਅੱਜ ਸਿੱਖ ਭਾਈਚਾਰਾ ਜਿਹੜਾ ਹੈਗਾ ਉਹ ਡਟ ਕੇ ਖੜਿਆ ਤੇ ਜਿਹੜੀ ਲੜਾਈ ਹੈ ਇਹ ਹੈਗੀ ਆ ਕਿ ਹਿੰਦੂ ਧਰਮ ਦੀ ਜਿਹੜੀ ਬੇਅਦਬੀ ਉਹ ਹੋਈ ਹੈ। 3 ਦਿਨ ਪਹਿਲਾਂ ਇੱਥੇ ਫਲੈਕਸਾਂ ਜਿਹੜੀਆਂ ਧਾਰਮਿਕ 52 ਦਿਵਾਰਸੀ ਜਿਹੜਾ ਪ੍ਰੋਗਰਾਮ ਹੈ, ਧਾਰਮਿਕ ਸਮਾਗਮ ਹੈ, ਬਹੁਤ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਉਹਦੀਆਂ ਜਿਹੜੀਆਂ ਫਲੈਕਸ ਬੋਰਡ ਨੇ ਉਤਾਰ ਕੇ ਕੂੜੇ ਵਾਲੀ ਜਿਹੜੀ ਟਰਾਲੀ ਸੀਗੀ ਉਸ ਦੇ ਵਿੱਚ ਉਹ ਸੁੱਟ ਦਿੱਤੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਗ ਵੀ ਲਗਾਈ ਗਈ। ਸੋ ਜਿਸ ਦਾ ਸ਼ਹਿਰ ਵਾਸੀਆਂ ਨੇ ਵਿਰੋਧ ਵੀ ਕੀਤਾ ਕਿ ਪ੍ਰੋਗਰਾਮ ਖਤਮ ਹੋਣ ਤੋਂ ਤੁਸੀਂ 2 ਦਿਨ ਪਹਿਲਾਂ ਹੀ ਬੋਰਡ ਉਤਾਰ ਰਹੇ ਹੋ ਤੇ ਤੁਸੀਂ ਕੂੜੇ ਵਾਲੀ ਢੇਰ ਦੇ ਉੱਤੇ ਜਿਹੜੇ ਹੈਗੇ ਨੇ ਧਾਰਮਿਕ ਸਾਡੇ ਦੇਵੀ ਦੇਵਤੇ ਜਿਨ੍ਹਾਂ ਦੀ ਅਸੀਂ ਪੂਜਾ ਕਰਦੇ ਹਾਂ ਸਵੇਰੇ, ਉਹਨਾਂ ਨੂੰ ਤੁਸੀਂ ਕੂੜੇ ਦੇ ਉੱਪਰ ਸੁੱਟਿਆ। ਇਹ ਬਹੁਤ ਵੱਡੀ ਜਿਹੜੀ ਹੈਗੀ ਆ ਬੇਅਦਬੀ ਦੀ ਜਿਹੜੀ ਘਟਨਾ ਵਾਪਰੀ ਹੈ, ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ ਹੈ।
ਕਿਹਨਾਂ ਨੇ ਉਤਾਰੇ ਜੀ? ਲੇਬਰ ਨੇ ਉਤਾਰੇ, ਜਿਹੜੇ ਆਪਣੇ ਸਫਾਈ ਕਰਮਚਾਰੀ ਨੇ?
ਇਹ ਪੰਕਜ ਪੱਪੂ ਨੇ ਉਤਰਵਾਏ ਨੇ। ਉਹਨਾਂ ਨੇ ਕੱਲ ਲਾਈਵ ਹੋ ਕੇ ਉਹਦੀ ਮਾਫੀ ਵੀ ਮੰਗੀ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ। ਪਰ ਅਸੀਂ ਤਾਂ ਇਹ ਸਵਾਲ ਕਰਦੇ ਹਾਂ ਕਿ ਨਾ ਤਾਂ ਪੰਕਜ ਪੱਪੂ ਐਮਸੀ ਹੈ, ਨਾ ਉਹਦੇ ਕੋਲ ਕੋਈ ਅਹੁਦਾ ਹੈ ਸਰਕਾਰੀ, ਉਹਦੇ ਕੋਲ ਤਾਂ ਸਰਕਾਰੀ ਮਸ਼ੀਨਰੀ ਵਰਤੋਂ ਦਾ ਕਰਨ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ। ਨਗਰ ਕੌਂਸਲ ਦੇ ਪ੍ਰਧਾਨ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਮੈਡਮ ਸੁਜਾਤਾ ਚਾਵਲਾ ਹੈ, ਤਾਂ ਜਿਹੜੀ ਕਾਰਵਾਈ ਹੈ ਉਹ ਈਓ ਨਾਭਾ ਤੇ ਸੁਜਾਤਾ ਚਾਵਲਾ ਦੇ ਉੱਤੇ ਹੋਣੀ ਚਾਹੀਦੀ ਹੈ, ਜਿਨ੍ਹਾਂ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਇਹ ਕੰਮ ਜਿਹੜਾ ਹੋਇਆ। ਇਹਦੇ ਵਿੱਚ ਐਸਸੀ ਭਾਈਚਾਰੇ ਦੀ ਕੋਈ ਗਲਤੀ ਨਹੀਂ ਹੈ, ਉਹ ਤਾਂ ਵਿਚਾਰੇ ਲੇਬਰ ਕਰਨ ਵਾਲੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ।
ਪਰ ਇਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਜੀ ਬਈ ਇਹ ਚੀਜ਼ ਕੀ ਲੱਗੀ ਵੀ ਆ, ਇਹ ਧਾਰਮਿਕ ਭਾਵਨਾਵਾਂ ਜੁੜੀਆਂ ਵੀਆਂ ਨੇ, ਸਤਿਕਾਰ ਦੇ ਲਈ ਲਗਾਈ ਆ। ਜੇ ਕੋਈ ਦਿਹਾੜਾ ਆ ਰਿਹਾ ਏ ਤਾਂ ਇਹ ਕੰਮ ਕੀਤਾ ਏ, ਉਹਨਾਂ ਨੇ ਕਿਉਂ ਕੀਤਾ? ਉਹਨਾਂ ਨੂੰ ਨੌਲੇਜ ਨਹੀਂ ਸੀ? ਐਡੇ ਐਡੇ ਅਹੁਦਿਆਂ ਤੇ ਬੈਠੇ ਨੇ ਉਹ।
ਬਿਲਕੁਲ, ਮੈਂ ਕਹਿੰਦਾ ਗੁਰਦੇਵ ਸਿੰਘ ਦੇਵ ਮਾਨ ਦੀ ਨਲਾਇਕੀ ਹੈ, ਪਤਾ ਨਹੀਂ ਕੀ ਕਾਰਨ ਹੈ ਜੀ। ਪੰਕਜ ਪੱਪੂ ਨੇ ਪਹਿਲਾਂ ਵੀ ਇੱਕ ਧਾਰਮਿਕ ਜਗ੍ਹਾ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ?
ਬਿਲਕੁਲ, ਪਹਿਲਾਂ ਕੀਤੀ ਕਬਜ਼ਾ ਕਰਨ ਦੀ ਕੋਸ਼ਿਸ਼ ਅਤੇ ਹੁਣ ਪੰਕਜ ਪੱਪੂ ਨੇ ਜਿਹੜੇ ਬੋਰਡ ਉਤਰਵਾਏ ਨੇ, ਕੱਲ ਨਾਭਾ ਸ਼ਹਿਰ ਪਹਿਲੀ ਵਾਰ ਸਾਰਾ ਹੀ ਬੰਦ ਸੀ।
ਇੰਨਾ ਜ਼ਿਆਦਾ ਜਿਹੜਾ ਰੋਸ ਹੈ ਦੇਵੀ ਦਿਆਲਾ ਚੌਂਕ ਦੇ ਵਿੱਚ, ਮੈਂ ਕਹਿੰਦਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਸੀ ਉਹ ਪਹੁੰਚੇ ਹੋਏ ਸੀਗੇ। ਅੱਜ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੰਮ ਕਰੋ, ਅਸੀਂ ਕੁਝ ਲੋਕ ਅੱਗੇ ਹੋ ਕੇ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ, ਇਹ ਇਕੱਲੇ ਹਿੰਦੂ ਭਾਈਚਾਰੇ ਦੀ ਲੜਾਈ ਨਹੀਂ ਹੈ, ਇਹ ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਈਸਾਈ ਧਰਮਚਾਰਾ, ਜਿਹੜਾ ਸਾਰੇ ਭਾਈਚਾਰਿਆਂ ਦੀ ਲੜਾਈ ਹੈ। ਤੇ ਜੇ ਕਦੇ ਵੀ ਕਿਸੇ ਵੀ ਧਰਮ ਦੀ ਜਿਹੜੀ ਹੈਗੀ ਆ ਬੇਅਦਬੀ ਹੁੰਦੀ ਹੈ, ਅਸੀਂ ਇਕਜੁੱਟ ਹੋ ਕੇ ਲੜਾਂਗੇ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਕਾਰਵਾਈ ਆ ਉਹ ਪੰਕਜ ਪੱਪੂ ਦੇ ਉੱਤੇ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਸੁਜਾਤਾ ਚਾਵਲਾ ਤੇ ਈਓ ਦੇ ਉੱਤੇ, ਨਗਰ ਕੌਂਸਲ ਦੇ ਪ੍ਰਧਾਨ ਦੇ ਈਓ ਦੇ ਉੱਤੇ ਵੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ। ਤੇ ਸਾਡਾ ਜਿਹੜਾ ਸੰਘਰਸ਼ ਹੈ ਇਹਦੀ ਅਸੀਂ ਹੋਰ ਤਿੱਖੇ ਹੋ ਕੇ ਉਲੀਕਾਂਗੇ ਜੇ ਅੱਜ ਇਹ ਕਾਰਵਾਈ ਨਾ ਹੋਈ।
ਬਹੁਤ ਸਾਰੇ ਲੋਕਾਂ ਨੇ ਇਹ ਕਹਿਣਾ ਜੀ, ਕਿਉਂਕਿ ਤੁਸੀਂ ਕੁਝ ਕੁ ਬੰਦੇ ਆ ਕੇ ਇੱਥੇ ਇਕੱਠ ਦੇ ਹਿਸਾਬ ਨਾਲ ਉਹਨਾਂ ਨੇ ਇਹੀ ਕਮੈਂਟ ਕਰਨੇ ਨੇ ਕਿ ਕੁਝ ਕੁ ਬੰਦੇ ਆ ਕੇ ਸਿਆਸੀ ਰੋਟੀਆਂ ਸੇਕ ਰਹੇ ਨੇ, ਧਾਰਮਿਕ ਭਾਵਨਾਵਾਂ ਸੀਗੀਆਂ, ਉਹ ਮਾਫੀ ਮੰਗ ਲਈ ਆ, ਸਾਰੇ ਲੋਕ ਸਹਿਮਤ ਨੇ, ਤੁਸੀਂ ਹੋ ਕੁਝ ਕੁ ਬੰਦੇ।
ਅਸੀਂ ਤਾਂ ਇਹ ਕਹਿੰਦੇ ਹਾਂ ਕਿ ਉਹਨੇ ਮਾਫੀ ਮੰਗੀ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ ਨਾ, ਪਰ ਉਹਨੇ ਲਾਈਵ ਹੋ ਕੇ ਕਮਿਟ ਕੀਤਾ ਨਾ ਕਿ ਮੈਂ ਉਤਰਵਾਈਆਂ ਨੇ, ਮਾਫੀ ਤਾਂ ਹੀ ਮੰਗੀ ਜੇ ਉਹਨੇ ਗਲਤੀ ਕੀਤੀ। ਉਹਦੇ ਕੋਲ ਅਧਿਕਾਰ ਕੀ ਹੈ? ਅਸੀਂ ਤਾਂ ਗੁਰਦੇਵ ਸਿੰਘ ਦੇਵਮਾਨ ਕੋਲੋਂ ਇਹ ਸਵਾਲ ਪੁੱਛਦੇ ਹਾਂ ਕਿ ਉਹਦੇ ਕੋਲ ਕਿਹੜਾ ਅਧਿਕਾਰ ਹੈ ਕਿ ਉਹ ਐਨਓਸੀ ਦੇ ਨਾਂ ਤੇ ਪੈਸੇ ਮੰਗਦਾ, ਉਹ ਧਾਰਮਿਕ ਸਥਾਨਾਂ ਤੇ ਕਬਜ਼ੇ ਕਰਦਾ।
ਵੱਡੇ ਆਰੋਪ ਲਗਾ ਰਹੇ ਹੋ, ਸਬੂਤ ਹੈਗਾ ਕੋਈ ਐਨਓਸੀ ਦੇ ਨਾਂ ਤੇ?
ਬਿਲਕੁਲ ਸਬੂਤ ਸਾਰੇ ਸ਼ਹਿਰ ਵਾਲਿਆਂ ਨੂੰ ਪਤਾ ਹੈ ਜੀ, ਇਹ ਕਿਹੜਾ ਕੋਈ ਪਹਿਲੀ ਵਾਰ ਹੋਇਆ। ਸ਼ਹਿਰ ਦੇ ਮੰਨੇ ਪਰਮੰਨੇ ਵਪਾਰੀ ਕੁਲਵੰਤ ਸਿੰਘ ਫਰਨੀਚਰ ਵਾਲੇ ਹੋਏ ਨੇ, ਉਹਨਾਂ ਤੋਂ ਜਾ ਕੇ ਪੈਸਿਆਂ ਦੀ ਮੰਗ ਕੀਤੀ ਗਈ, ਉਹਨਾਂ ਦਾ ਕੰਮ ਰੋਕਿਆ ਗਿਆ। ਕਿਹਨੂੰ ਪਤਾ ਨਹੀਂ ਹੈਗਾ? ਸਭ ਨੂੰ ਪਤਾ ਹੈ। ਪਰ ਇਹ ਗੁਰਦੇਵ ਸਿੰਘ ਦੇਵਮਾਨ ਦਾ ਜਿਹੜਾ ਸਾਈਕਲ ਵਾਲਾ ਵਿਧਾਇਕ ਹੈ ਨਾ, ਇਹਦੀ ਚੈਨ ਤਾਂ ਉੱਤਰ ਚੁੱਕੀ ਆ ਹੁਣ, ਇਹ ਸਾਈਕਲ ਅੰਦਰ ਲੋਕਾਂ ਨੇ ਲਵਾ ਦੇਣਾ ਜੇ ਆਹੀ ਹਾਲ ਹੀਲਾ ਰਿਹਾ। ਪਰ ਦਾਲ ਦੇ ਵਿੱਚ ਕੁਝ ਕਾਲਾ ਜ਼ਰੂਰ ਹੈ।
ਕਾਲਾ ਕੀ ਹੈ ਜੀ? ਦੱਸ ਦਿਓ ਫਿਰ ਲੋਕਾਂ ਨੂੰ, ਜਨਤਕ ਕਰੋ।
ਕਾਲਾ ਬਿਲਕੁਲ ਹੈਗਾ। ਮੈਂ ਕਹਿੰਦਾ ਜੇ ਪੰਕਜ ਪੱਪੂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਤਾਂ ਦਾਲ ਦੇ ਵਿੱਚ ਕੁਝ ਕਾਲਾ ਤਾਂ ਹੋਊਗਾ ਹੀ ਨਾ। ਆਖਰਕਾਰ ਕੀ ਮਜਬੂਰੀ ਹੈ ਗੁਰਦੇਵ ਸਿੰਘ ਦੇਵਮਾਨ ਦੀ ਜਿਹੜਾ ਉਹਦੇ ਖਿਲਾਫ ਕਾਰਵਾਈ ਨਹੀਂ ਕਰਦਾ? ਕੋਈ ਮਜਬੂਰੀ ਹੋਣੀ।
ਉਹ ਤਾਂ ਪ੍ਰਸ਼ਾਸਨ ਨੇ ਕਰਨੀ ਆ ਜੀ, ਗੁਰਦੇਵ ਸਿੰਘ ਦੇਵਮਾਨ ਦਾ ਇਹਦੇ ਵਿੱਚ ਕੀ ਰੋਲ ਆ?
ਕਿਉਂ, ਕੀ ਗੱਲ? ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਗੁਰਦੇਵ ਸਿੰਘ ਦੇਵਮਾਨ ਐਮਐਲਏ, ਉਹਦਾ ਕੋਈ ਫਰਜ਼ ਨਹੀਂ ਬਣਦਾ? ਐ ਤਾਂ ਫਿਰ ਕੱਲ ਨੂੰ ਕਿਤੇ ਵੀ ਕੋਈ ਬੇਅਦਬੀ ਹੋ ਜੂਗੀ, ਕੱਲ ਨੂੰ ਕਿਤੇ ਵੀ ਕੋਈ ਬੰਦਾ ਮਰ ਜੂਗਾ, ਕੱਲ ਨੂੰ ਕਿਤੇ ਵੀ ਕੋਈ ਵੱਡੀ ਘਟਨਾ ਵਾਪਰ ਜੂਗੀ। ਆਪਾਂ ਇਹ ਗੱਲ ਥੋੜਾ ਕਹਿ ਸਕਦੇ ਆ ਵੀ ਮੇਰਾ ਕੀ ਰੋਲ ਹੈ ਜੀ ਇਹਦੇ ਵਿੱਚ? ਜਦੋਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਆਪਾਂ ਸਾਈਕਲ ਤੇ ਤੁਰ ਤੁਰ ਕੇ ਲੋਕਾਂ ਕੋਲੋਂ ਵੋਟਾਂ ਮੰਗੀਆਂ ਨੇ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਦਾ ਜਵਾਬ ਦਈਏ, ਲੋਕਾਂ ਨੂੰ ਇਨਸਾਫ ਦਈਏ। ਜਦੋਂ ਆਪਾਂ ਜੈ ਮਾਤਾ ਦੀ ਕਹਿ ਕੇ ਸ਼ਹਿਰ ਦੇ ਵਿੱਚ ਸਾਈਕਲ ਚਲਾਉਂਦੇ ਆ ਤੇ ਜੇ ਮਾਤਾ ਦੀ ਬੇਅਦਬੀ ਹੁੰਦੀ ਹੈ ਤਾਂ ਉਹਦੇ ਵਿੱਚ ਸਾਥ ਕੌਣ ਦਊਗਾ? ਹੁਣ ਮੰਗੇ ਦੇਵਮਾਨ ਵੀ ਮਾਫੀ ਲਾਈਵ ਹੋ ਕੇ ਕਿ ਸਾਡੀ ਨਗਰ ਕੌਂਸਲ ਨਾਭਾ ਕੋਲੋਂ ਜਿਹੜੀ ਹੈਗੀ ਗਲਤੀ ਹੋਈ ਹੈ, ਕਿਉਂ ਨਹੀਂ ਮਾਫੀ ਮੰਗਦਾ? ਮੰਗਣੀ ਚਾਹੀਦੀ ਹੈ। ਕੱਲ ਸਾਰਾ ਬਾਜ਼ਾਰ ਬੰਦ ਰਿਹਾ, ਫਿਰ ਜ਼ੁਬਾਨ ਤੋਂ ਗੁੰਗੇ ਹੋ ਕੇ ਕਿਉਂ ਬੈਠੇ ਨੇ? ਬੋਲਣ।
ਕੱਲ ਬਾਜ਼ਾਰ ਬੰਦ ਰਿਹਾ, ਅੱਜ ਧਰਨਾ ਲਗਾਇਆ ਜੀ, ਪ੍ਰਸ਼ਾਸਨ ਕੋਈ ਕਾਰਵਾਈ ਕਰ ਨਹੀਂ ਰਿਹਾ, ਕੀ ਦੇਖ ਰਹੇ ਹੋ ਤੁਸੀਂ?
ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ, ਡੀਐਸਪੀ ਨਾਭਾ ਜੀ ਨੂੰ ਮਿਲਣ ਆਏ ਆ। ਐਸਡੀਐਮ ਸਾਹਿਬ ਦੀ ਕੋਈ ਮੀਟਿੰਗ ਸੀਗੀ ਡੀਸੀ ਦਫ਼ਤਰ ਪਹਿਲਾਂ ਪਟਿਆਲੇ, ਇਸ ਕਰਕੇ ਉਹ ਲੇਟ ਹੋ ਗਏ। ਸਵੇਰੇ ਕਾਫੀ ਵੱਡੀ ਗਿਣਤੀ ਦੇ ਵਿੱਚ ਅਸੀਂ ਲੋਕ ਇੱਥੇ ਇਕੱਤਰ ਹੋਏ ਸੀਗੇ। ਹੁਣ ਅਸੀਂ ਐਸਡੀਐਮ ਸਾਹਿਬ ਨੂੰ ਆਪਣਾ ਮੰਗ ਪੱਤਰ ਵੀ ਦੇਵਾਂਗੇ, ਡੀਐਸਪੀ ਮੈਡਮ ਨਾਲ ਵੀ ਗੱਲ ਕਰਾਂਗੇ ਤੇ ਜੇ ਉਹ ਕਾਰਵਾਈ ਕਰਦੇ ਨੇ ਠੀਕ ਹੈ, ਨਹੀਂ ਤਾਂ ਅਸੀਂ ਹਿੰਦੂ ਧਰਮ ਦੀਆਂ ਪੰਜਾਬ ਲੈਵਲ ਦੀਆਂ ਜਥੇਬੰਦੀਆਂ, ਸਿੱਖ ਧਰਮ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਸਾਰੀਆਂ ਇਕਜੁੱਟ ਹੋ ਕੇ ਨਾਭੇ ਦੇ ਵਿੱਚ ਇੱਕ ਵੱਡਾ ਸੰਘਰਸ਼ ਕਰਾਂਗੇ। ਉਹਦੇ ਫਿਰ ਨਫੇ ਨੁਕਸਾਨ ਦੇ ਜ਼ਿੰਮੇਵਾਰ ਜਿਹੜੀ ਹੈਗੀ ਆ ਉਹ ਸਰਕਾਰ ਹੋਊਗੀ, ਗੁਰਦੇਵ ਸਿੰਘ ਦੇਵਮਾਨ ਤੇ ਉਹਦੇ ਜਿਹੜੇ ਪ੍ਰਧਾਨ ਸੁਜਾਤਾ ਚਾਵਲਾ, ਪੰਕਜ ਪੱਪੂ, ਈਓ ਨਾਭਾ ਹੋਊਗਾ।
ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਕਿ ਤੁਸੀਂ ਕਿਸਾਨ ਨੇ ਜਿਹੜੇ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ, ਧਰਨਾ ਲਾ ਲੈਂਦੇ ਨੇ। ਫਿਰ ਤਾਂ ਤੁਹਾਡੇ ਤੇ ਵੀ ਇਹ ਗੱਲ ਢੁਕਦੀ ਹੈ ਜੀ, ਹੁਣ ਤੁਸੀਂ ਵੀ ਉਹਨਾਂ ਨੇ ਕਹਿਣਾ ਹੈ ਕਿ ਵੈਸੇ ਹੀ ਧਰਨਾ ਲਾ ਲਿਆ।
ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕੀਤਾ, ਅਸੀਂ ਇਹ ਧਰਨਾ ਬੌਣਾ ਗੇਟ ਵੀ ਲਾ ਸਕਦੇ ਸੀ, ਪਰ ਅਸੀਂ ਪਬਲਿਕ ਨੂੰ ਪਰੇਸ਼ਾਨ ਨਹੀਂ ਕੀਤਾ। ਅਸੀਂ ਪ੍ਰਸ਼ਾਸਨ ਦੇ ਦਫ਼ਤਰ ਦੇ ਬਾਹਰੇ ਬੈਠੇ ਆ ਤੇ ਜੇ ਕੱਲ ਨੂੰ ਕੋਈ ਵੱਡਾ ਸੰਘਰਸ਼ ਉਲੀਕਾਂਗੇ, ਇੱਥੇ ਹੀ ਰੋਕਾਂਗੇ ਅਸੀਂ ਤਾਂ। ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰ ਲਾਂਗੇ, ਅਸੀਂ ਐਸਡੀਐਮ ਨਾਭਾ ਦੇ ਦਫ਼ਤਰ ਦਾ ਘਿਰਾਓ ਕਰ ਲਾਂਗੇ, ਪਰ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਦੇ।
ਜੀ ਜੀ। ਸੋ ਪਰਮਜੀਤ ਸਿੰਘ ਸੌਲੀ ਜੀ ਨੇ, ਸ਼੍ਰੋਮਣੀ ਅਕਾਲੀ ਦਲ ਸੁਤੰਤਰ ਦੇ ਜ਼ਿਲ੍ਹਾ ਪ੍ਰਧਾਨ ਨੇ। ਪ੍ਰਧਾਨ ਸਾਹਿਬ, ਆਪਾਂ ਉੱਥੇ ਖੜੇ ਹੋ ਜਾਈਏ ਜੀ, ਕਿਉਂਕਿ ਆਪਣਾ ਕੈਮਰਾਮੈਨ ਨੂੰ ਦਿੱਕਤ ਆਊਗੀ ਇੱਥੇ ਕੈਮਰਾ ਚਲਾਉਣ 'ਚ।
ਮੈਂ ਕਿਹਾ ਗੁਲਾਮ ਦਾ ਕੀ ਹੁੰਦਾ, ਜਿੱਥੇ ਮਰਜ਼ੀ ਲੈ।
ਆ ਨਾ ਜੀ ਨਾ, ਸਾਡੇ ਸਤਿਕਾਰਯੋਗ ਹੋ ਤੁਸੀਂ, ਆ ਜਾਓ ਜੀ। ਹਾਂਜੀ ਸੌਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਕਲਗੀਆਂ ਵਾਲੇ ਦੀ ਕਿਰਪਾ ਜੀ।
ਤੇ ਸਵੇਰੇ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਕਿ ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਂਦੀਆਂ ਰਹਿਣਗੀਆਂ, ਤੇ ਮਾਮਲਾ ਧਾਰਮਿਕ ਭਾਵਨਾਵਾਂ ਦੀ ਦਾ ਏ ਜੀ, ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਏ। ਲੋਕਾਂ ਨੇ ਕਹਿਣਾ ਹੈ ਕਿ ਤੁਸੀਂ ਸਿਆਸੀ ਰੋਟੀਆਂ ਸੇਕਣ ਲਈ ਆ ਗਏ, ਹਿੰਦੂ ਭਾਈਚਾਰੇ ਨੂੰ ਤਾਂ ਕੋਈ ਦਿੱਕਤ ਨਹੀਂ, ਸੌਲੀ ਸਾਹਿਬ ਬੜਾ ਗਾਹ ਪਾ ਰਹੇ ਨੇ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਉਹਦੇ 'ਚ ਕੋਈ ਧਰਮ ਦਾ ਭਗਤ ਦੱਸ ਦਿਓ ਜਿਹਦੀ ਨਹੀਂ ਜਗ੍ਹਾ। ਜਦੋਂ ਸਹੌਲੀ ਮੱਥਾ ਟੇਕਦਾ ਆ, ਪਰਜਾ ਮੱਥਾ ਟੇਕਦੀ ਆ ਗੁਰੂ ਗ੍ਰੰਥ ਸਾਹਿਬ ਨੂੰ। ਸਾਰੇ ਧਰਮਾਂ ਨੂੰ, ਦੇਵੀ ਦੇਵਤਿਆਂ ਸਾਰਿਆਂ ਨੂੰ ਮੱਥਾ ਟੇਕਿਆ ਜਾਂਦਾ ਹੈ। ਅਸੀਂ ਇੱਕ ਧਰਮ ਤੇ ਟਾਰਗੇਟ ਨਹੀਂ। ਕਿਸੇ ਵੀ ਧਰਮ ਦੀ ਬੇਅਦਬੀ, ਮੁਸਲਮਾਨਾਂ ਦੀ ਹੋਵੇ, ਹਿੰਦੂਆਂ ਦੀ ਹੋਵੇ, ਕਿਸੇ ਦੀ ਕੋਈ ਜੁਰਤ ਕਰੇ ਕਿ ਜੀ ਮੈਂ ਹਿੰਦੂ ਆ, ਜਿਵੇਂ ਇੱਥੇ ਦਾ ਆਪੇ ਬਣਿਆ ਪ੍ਰਧਾਨ ਕਹਿੰਦਾ ਮੈਂ ਹਿੰਦੂ ਆ ਜੀ, ਉਹ ਮਾਫੀ ਮੰਗਣ ਲੱਗਿਆ ਕਹਿ ਰਿਹਾ, ਕਹਿੰਦਾ ਮੈਂ ਹਿੰਦੂ ਆ ਪੰਕਜ ਪੱਪੂ। ਉਹ ਭਾਈ, ਜੇ ਤੂੰ ਹਿੰਦੂ ਐ ਫਿਰ ਜਿਹੜਾ ਉਹ ਟਾਣਾ ਵੱਢੇਗਾ ਜਿਹਦੇ ਤੇ ਬੈਠਾ ਹੈ। ਜੇ ਤੂੰ ਹਿੰਦੂ ਐ ਫਿਰ ਹਿੰਦੂਆਂ ਦੇ ਧਰਮ ਦੀ ਬੇਅਦਬੀ ਕਰੇਗਾ ਤੂੰ? ਕੈਸਾ ਹਿੰਦੂ ਐ ਤੂੰ? ਨਾ ਤੂੰ ਹਿੰਦੂ, ਨਾ ਮੁਸਲਮਾਨ, ਨਾ ਈਸਾਈ, ਕੁਛ ਵੀ ਨਹੀਂ। ਇਸ ਲਈ ਜੋ ਇੱਥੇ ਦੁਖਦਾਈ ਘਟਨਾ 4 ਦਿਨ ਹੋ ਗਏ ਵਾਪਰੀ ਨੂੰ, ਇੱਥੋਂ ਦਾ ਐਸਡੀਐਮ, ਡੀਐਸਪੀ, ਪ੍ਰਸ਼ਾਸਨ ਸੁੱਤਾ ਪਿਆ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਕੱਲ ਤੋਂ ਇਹ ਭਾਈਚਾਰੇ ਚ ਆ ਕੇ ਮੈਂ ਇਹਨਾਂ ਦੇ ਬਿਨਾਂ ਬੁਲਾਏ ਐਲਾਨ ਇਹ ਕਰਿਆ ਕਿ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰ ਸਕਦੇ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ। ਜਦੋਂ ਮੈਨੂੰ ਪਤਾ ਲੱਗਿਆ, ਵੀਡੀਓਆਂ ਚੱਲੀਆਂ ਕਿ ਭਗਤਾਂ ਦੀਆਂ ਫੋਟੋਆਂ ਦੇ ਪੋਸਟਰ ਲੱਗੇ ਹੋਏ, ਜਿਹਨੀ ਪੂਜ ਰਹੇ ਸੀ, ਬਾਵਨ ਦਵਾਰਸੀ ਦਾ ਦਿਹਾੜਾ ਸੀ, ਉਹਨੂੰ ਕਿਵੇਂ ਗੰਦੀਆਂ ਟਰਾਲੀਆਂ 'ਚ, ਜਿਹਦੇ 'ਚ ਆਪਾਂ ਗੰਦ ਲੱਦਦੇ ਆ, ਉਹਨਾਂ 'ਚ ਸੁੱਟਿਆ, ਫਿਰ ਪੋਸਟਰ ਨਾਲਿਆਂ 'ਚ ਸਿੱਟੇ, ਜਿਹੜਾ ਉੱਥੇ ਉਹਨਾਂ ਦਾ ਡੰਪ ਬਣਿਆ ਸੀ ਉੱਥੋਂ ਫਿਰ ਉਹਨੂੰ ਸਾੜ ਕੇ ਮੁੱਦਾ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹ ਅੱਧ ਵਿਚਾਲੇ ਰਹਿ ਗਿਆ। ਜੋ ਇਹ ਘਟਨਾਵਾਂ ਵਾਪਰੀਆਂ ਨੇ, ਇਹਦੇ ਲਈ ਜ਼ਿੰਮੇਵਾਰ ਮਿਊਨਿਸਪਲ ਕਮੇਟੀ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਈਓ, ਟਰੈਕਟਰ ਚਲਾਉਣ ਵਾਲਾ, ਟਰਾਲੀ, ਇਹਨਾਂ ਸਾਰਿਆਂ ਨੂੰ ਪ੍ਰਸ਼ਾਸਨ ਫੜ ਕੇ ਅੰਦਰ ਤੁੰਨੇ। ਜੇ ਇਹ ਨਹੀਂ ਤੁੰਨਦੇ, ਅਸੀਂ ਲੜਾਈ ਜਾਰੀ ਰੱਖਾਂਗੇ।
ਅਸੀਂ ਸਾਥ ਸਭ ਦਾ ਭਾਲਦੇ ਆ, ਕੋਈ ਇਹ ਚ ਰਾਜਨੀਤੀ ਨਹੀਂ। ਰਾਜਨੀਤੀ ਨੂੰ ਸਰਕਾਰ ਤਾਂ ਦੇਵ ਮਾਨ ਹੋਣੀ ਚਲਾ ਰਹੇ ਨੇ। ਜਿਹੜੇ ਸੁੱਤੇ ਪਏ ਨੇ ਕੁੰਭਕਰਨ ਦੀ ਨੀਂਦ, ਜਿਹੜੇ ਕਹਿੰਦੇ ਸੀ ਆਮ ਆ, ਆਮ ਵਾਲੇ ਮਾਂ ਦੇ ਪੁੱਤ ਸਾਈਕਲ ਦਿਖਾ ਕੇ ਨਾਭੇ ਚ ਐਮਐਲਏ ਬਣ ਗਏ।
ਝਾੜੂ ਲੈ ਕੇ ਸਫਾਈਆਂ ਕਰ ਰਹੇ ਨੇ ਜੀ, ਵੀਡੀਓਆਂ ਦੇਖੀਆਂ ਹੋਣੀਆਂ, ਘਾਹ ਖੁਰਚ ਰਹੇ ਨੇ ਕਈ, ਚੱਕ ਕੇ ਆਪ ਝਾੜੂ ਗਲਵਜ਼ ਪਾ ਕੇ ਲੋਕਾਂ 'ਚ ਵਿਚਰ ਰਹੇ ਨੇ ਜੀ।
ਜਿਹੜਾ ਐਂ ਤਾਂ ਦੇਵ ਮਾਨ ਕਹਿੰਦਾ ਮੈਂ ਦਰਬਾਰ ਵੀ ਲਾਉਣਾ ਵੀ ਮੈਨੂੰ ਸ਼ਿਕਾਇਤਾਂ ਕਰੋ ਜੀ, ਦੱਸੋ। ਅੱਜ ਦੀ ਹੁਣ ਸ਼ਿਕਾਇਤ ਕਿਹਦੇ ਕੋ ਕਰੀਏ ਵੀ ਤੇਰੇ ਬੰਦਿਆਂ ਨੇ ਤੇਰੀ ਸਹਿ ਤੇ ਇਹ ਕੰਮ ਕਰਿਆ, ਫਿਰ ਕਾਰਵਾਈ ਹੋਵੇ ਉਹਦੇ ਤੇ।
ਕੋਈ ਸੋਹਲੀ ਸਾਹਿਬ ਰੰਜਿਸ਼ ਤਾਂ ਨਹੀਂ ਹੈਗੀ? ਕਿਉਂਕਿ ਪਹਿਲਾਂ ਵੀਡੀਓਆਂ ਅਸੀਂ ਵੀ ਦੇਖਦੇ ਰਹੇ ਹਾਂ, ਕਹਿੰਦੇ ਹੁੰਦੇ ਸੀ ਚਾਚਾ ਉਹੀ ਦਰੀ ਵਿਛਾ ਕੇ ਬੈਠ ਜਾਂਦਾ ਏ, ਇਦਾਂ ਦੀਆਂ ਵੀਡੀਓ ਆਈਆਂ ਨੇ ਸਾਹਮਣੇ, ਚਾਚਾ ਕੋਈ ਗੱਲ ਨਹੀਂ, ਮਸਲਾ ਨਹੀਂ, ਉਹਦੇ ਕਾਰਨ ਤਾਂ ਨਹੀਂ ਆ ਗਏ?
ਜਿਹੜਾ ਲੜੂਗਾ ਉਹਦੇ ਤੇ ਉਂਗਲ ਉੱਠੂਗੀ। ਜੇ ਮੈਂ ਵੀ ਲੋਕਾਂ ਦੀ ਤਰ੍ਹਾਂ ਅੰਦਰੇ ਬਹਿ ਜਾ, ਤੁਰਾਂ ਹੀ ਨਾ, ਫਿਰ ਮੈਨੂੰ ਤਾਂ ਕੋਈ ਜਾਣਦਾ ਨਹੀਂ, ਮੇਰੇ ਤੇ ਕਿਹਨੇ ਉਂਗਲ ਉਠਾਉਣੀ ਹੈ? ਜਿਹੜੇ ਕਹਿੰਦੇ ਨੇ ਉਹ ਇਹ ਸੋਚਣ ਵੀ ਸਾਡੇ ਮੂਹਰੇ ਦਰੀ ਆਉਂਦੀ ਕਿਉਂ ਹੈ, ਤੁਸੀਂ ਮੌਕਾ ਕਿਉਂ ਦਿੰਦੇ ਹੋ? ਜੇ ਮੌਕਾ ਦਓਗੇ ਮਿੱਤਰੋ, ਕਿਤੇ ਵੀ ਧੱਕੇਸ਼ਾਹੀ ਕਰੋਗੇ ਕਿਸੇ ਮੁੱਦੇ ਤੇ ਵੀ, ਮੇਰੇ ਕੋਲ ਆ ਕੇ ਲੋਕ ਗੱਲ ਕਰਨਗੇ। ਮੈਂ ਕਦੇ ਚੈਨ ਨਾਲ ਨਹੀਂ ਬੈਠਿਆ, ਮੈਂ ਲੜਾਈ ਨੂੰ ਤਿੱਖੀ ਕਰਦਾ ਹੁੰਨਾ, ਜਿੱਤ ਤੱਕ ਲੈ ਕੇ ਜਾਂਦਾ। ਹੁਣ ਤਾਂ ਮੇਰੇ ਨਾਲ ਆਹ ਸਾਰਾ ਹਿੰਦੂ ਭਰਾ ਕਿੰਨੇ ਤੁਰੇ ਨੇ, ਅਸੀਂ ਮਾਣ ਮਹਿਸੂਸ ਕਰਦੇ ਹਾਂ। ਪਰ ਫੇਰ ਵੀ ਮੈਂ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਲੋਕਾਂ ਦੀ ਬੁੱਧੀ ਭ੍ਰਿਸ਼ਟੀ ਗਈ, ਇਹਨਾਂ ਦੀ ਬੁੱਧੀ ਠੀਕ ਹੋਵੇ। ਜਿਹੋ ਜਿਹੇ ਰਾਹ ਇਹਨਾਂ ਦਾ ਮੁੱਖ ਮੰਤਰੀ ਪਿਆ ਫਿਰਦਾ ਹੈ, ਪਹਿਲਾਂ ਕਮੇਡੀ, ਪਹਿਲਾਂ ਵੀ ਕਮੇਡੀ, ਹੁਣ ਮੁੱਖ ਮੰਤਰੀ ਬਣ ਕੇ ਕਮੇਡੀ, ਹਰੇਕ ਤੇ ਕਮੈਂਟ ਕਰਕੇ ਲੋਕਾਂ ਨੂੰ ਹਸਾਈ ਜਾਂਦਾ ਹੈ। ਪੰਜਾਬ ਡੁੱਬ ਰਿਹਾ। ਐਵੇਂ ਜਿਵੇਂ ਨਾਭੇ ਦਾ ਜਿਹੜਾ ਇਹ ਵੀ ਜੇ ਕਿਤੇ ਬੁਲਾਉਂਦੇ ਨੇ, ਇਹ ਹਰੇਕ ਥਾਂ ਬੁੱਲੇ ਸ਼ਾਹ ਸੁਣਾਉਣ ਲੱਗ ਜਾਂਦਾ ਹੈ। ਅਗਲੇ ਦਾ ਨੌਜਵਾਨ ਮੁੰਡਾ ਮਰਿਆ ਹੁੰਦਾ, ਇਹ ਕਹਿੰਦਾ ਮੈਂ ਬੁੱਲੇ ਸ਼ਾਹ ਸੁਣਾਉਣਾ। ਇਹ ਰਾਜਨੀਤੀ 'ਚ ਇਹ ਗੱਲਾਂ ਨਹੀਂ ਚੱਲਦੀਆਂ। ਰਾਜਨੀਤੀ ਕਰਨੀ ਹੈ, ਸੀਰੀਅਸ ਹੋ ਕੇ ਕਰੋ। ਜਿਵੇਂ ਹੁਣ ਇਹ ਘਟਨਾ ਵਾਪਰੀ ਹੈ, ਉਹਦੇ ਲਈ ਛੋਟਾ ਕੰਮ ਸੀ। ਦੇਵਮਾਨ ਜੇ ਇਮਾਨਦਾਰ ਹੈ, ਉਹ ਆ ਕੇ ਇਹਨਾਂ 'ਚ ਬਹਿ ਜਾਂਦਾ, ਕਿਸੇ ਮੰਦਿਰ 'ਚ ਬਹਿ ਜਾਂਦਾ, ਮੈਂ ਨਹੀਂ ਉਨੀ ਦੇਰ ਉੱਠਦਾ ਜੀ ਜਿੰਨੀ ਦੇਰ ਤੁਸੀਂ ਮੈਨੂੰ ਤੇ ਮੇਰੀ ਟੀਮ ਨੂੰ ਮਾਫ ਨਹੀਂ ਕਰਦੇ।
ਜਿਨ੍ਹਾਂ ਨੇ ਫਲੈਕਸ ਲਗਾਏ ਨੇ ਜੀ, ਜਿਹੜੀ ਕਮੇਟੀ ਸੀਗੀ, ਉਹ ਤੁਹਾਡੇ ਨਾਲ ਸਹਿਮਤ ਹੈ?
ਮੈਂ ਕਹਿ ਰਿਹਾ ਮੇਰੇ ਨਾਲ ਕੋਈ ਵੀ ਨਾ ਹੋਵੇ, ਮੈਨੂੰ ਫੇਰ ਵੀ ਹੱਕ ਹੈ, ਮੈਂ ਧਰਮੀ ਆ, ਕਿਸੇ ਤੋਂ ਮੈਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ।
ਦਰਦ ਹੈ ਤੁਹਾਡੇ ਅੰਦਰ।
ਮੈਂ ਕਹਿੰਦਾ ਆਹ ਭਾਈਚਾਰਾ ਵੀ ਜਿਹੜਾ ਖੜਾ, ਇਹਨਾਂ ਦਾ ਧੰਨਵਾਦ। ਜੇ ਇਹ ਵੀ ਕਹਿ ਦੇਣ ਵੀ ਸੌਲੀ ਸਾਹਿਬ ਅਸੀਂ ਨਹੀਂ ਧੁੱਪ ਝੱਲ ਸਕਦੇ, ਮੈਂ ਇਹਨਾਂ ਨੂੰ ਪਹਿਲਾਂ ਵੀ ਕਹਿਦਾ ਵੀ ਜਿੰਨਾ ਚਿਰ ਝੱਲਦੇ ਹੋ ਤੁਹਾਡਾ ਧੰਨਵਾਦ, ਪਰ ਅਸੀਂ ਉਹ ਗੁਰੂ ਦੇ ਜਾਏ ਆ ਜਿਹੜਾ ਕਹਿੰਦਾ ਪਹਿਲਾਂ ਮਰਨ ਕਬੂਲ ਕਰ ਜੀਵਨ ਦੀ ਸਾਡਾ ਆਸ, ਹੋਰ ਸਭਨਾ ਕੀ ਰੈਣ ਕੈ ਤਾਂ ਆਇਓ ਹਮਾਰੇ ਪਾਸ। ਅਸੀਂ ਉਹ ਗੁਰੂ ਦੇ ਆ, ਅਸੀਂ ਰਾਖੀ ਅੱਜ ਤੋਂ ਨਹੀਂ, ਲੰਮੇ ਅਰਸੇ ਤੋਂ, ਕਿਤੇ ਵੀ ਚਾਹੇ ਕਿਤੋਂ ਅਬਦਾਲੀ ਨਹੀਂ ਚੜ੍ਹ ਕੇ ਆ ਗਏ, ਕੋਈ ਆ ਗਏ, ਜਦੋਂ ਸਾਡੇ ਤੇ ਕਿਸੇ ਨੇ ਹਮਲਾ ਕਰਿਆ ਤਾਂ ਖਾਲਸਾ ਗੁਰੂ ਦਾ ਬਣਾਇਆ ਹੋਇਆ ਉਹ ਮੈਦਾਨੇ ਜੰਗ 'ਚ ਡਟਿਆ। ਉਦੋਂ ਵਾਲਿਆਂ ਨੂੰ ਵੀ ਕਿਹਾ ਹੋਣਾ ਵੀ ਆ ਜੀ ਹਰੇਕ ਥਾਂ ਟਿੰਡ 'ਚ ਕਾਨਾ ਪਾਉਂਦੇ ਨੇ, ਅਸੀਂ ਇਹ ਗੱਲਾਂ ਪ੍ਰਵਾਨ ਕਰਦੇ, ਮੈਂ ਝੋਲੀ 'ਚ ਪਾਉਣਾ। ਇਹ ਤਾਂ ਕੋਈ ਹੈ ਉਹ ਨਹੀਂ ਵਿਚਾਰੇ, ਇਹ ਤਾਂ ਕੁਝ ਕਹੀ ਜਾਣੇ, ਇਹਨਾਂ ਦਾ ਮੈਂ ਪ੍ਰਵਾਨ ਨਹੀਂ ਕਰਦਾ। ਪਰ ਜਿਹੜੀ ਮੇਰੀ ਮੂਵਮੈਂਟ ਹੈ ਕਿਤੇ ਵੀ ਹੋਵੇ, ਜੇ ਮੈਨੂੰ ਹਾਕਮ ਹੁੰਦਾ ਇਹਨਾਂ ਦੇ ਮੂਹਰੇ ਤਾਂ ਦਰੀ ਵਾਲੀ ਤੁਹਾਨੇ ਗੱਲ ਕਰਤੀ, ਭਗਵੰਤ ਮਾਨ ਨੇ ਜਲੰਧਰ ਝੰਡਾ ਲਹਿਰਾਉਣਾ ਸੀ, ਮੈਂ ਕਿਹਾ ਕਾਲੀਆਂ ਝੰਡੀਆਂ ਦਿਖਾਵਾਂਗੇ, ਤੂੰ ਜ਼ਬਾਨ ਕਰਕੇ ਭੱਜਿਆ ਹੋਇਆ ਲੋਕਾਂ ਚੋਂ ਵੀ ਬੇਅਦਬੀ ਦਾ ਮੈਨੂੰ ਪਤਾ ਕਿਹਨੇ ਕਰੀ ਆ, ਮੈਂ ਫੜ ਕੇ ਅੰਦਰ ਤੁੰਨੂਗਾ। ਤੈਂ ਅੱਜ 3 ਸਾਲ ਹੋ ਗਏ ਤੁੰਨੇ ਨਹੀਂ। ਇਹਦੇ ਕਰਕੇ ਅਕਾਲੀ ਦਲ ਸੁਤੰਤਰ ਚਾਹੇ ਅਸੀਂ 5 ਹੋਈਏ, 2 ਹੋਈਏ, ਤੈਨੂੰ ਕਾਲੇ ਝੰਡੇ ਦਿਖਾਵਾਂਗੇ, ਤੂੰ ਝੰਡਾ ਲਹਿਰਾ ਕੇ ਦਿਖਾ।
ਜੀ।
ਫਿਰ ਮੈਨੂੰ ਫੜ ਕੇ ਕਿਉਂ ਥਾਣੇ ਦਿੱਤਾ ਜੀ? ਮੈਂ ਇਕੱਲੇ ਨੇ ਤੋਪ ਚਲਾ ਦੇਣੀ ਸੀ, ਝੰਡਾ ਹੀ ਹੈ ਆ ਲਈ ਖੜਿਆ ਹੁਣ ਉਰੇ। ਇਸ ਲਈ ਜਿਹੜੇ ਬੋਲਦੇ ਹੁੰਦੇ ਨੇ, ਦਮ ਨਾਲ ਗੱਲ ਕਰਦੇ ਨੇ, ਉਹਨਾਂ ਦਾ ਵਿਰੋਧ ਹੁੰਦਾ।
ਜੀ, ਜੇ ਹੁਣ ਮਸਲੇ ਦਾ ਹੱਲ ਨਹੀਂ ਹੁੰਦਾ ਜੀ, ਅੱਗੇ ਫਿਰ ਕੀ ਰਣਨੀਤੀ ਹੈ?
ਅਸੀਂ ਤਾਂ ਕਹਿ ਦਿੱਤਾ ਪਰਚਾ ਦਰਜ ਕਰਕੇ ਜਿੰਨੀ ਦੇਰ ਪ੍ਰਸ਼ਾਸਨ ਆਪਣੀ ਕਲਮ ਨੂੰ ਵਰਤਦਾ ਨਹੀਂ, ਉਨੀ ਦੇਰ ਸਾਡੀ ਲੜਾਈ ਜਾਰੀ ਹੈ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਪਰਮਜੀਤ ਸਿੰਘ ਸੋਹਲੀ। ਸੋ ਇਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਸਾਡੀ ਲੜਾਈ ਜਾਰੀ ਰਹੂਗੀ। ਬਿੱਟੂ ਜੀ, ਜਿਹੜੀਆਂ ਪ੍ਰਬੰਧਕ ਕਮੇਟੀ ਸੀਗੀ ਜਿਨ੍ਹਾਂ ਨੇ ਫਲੈਕਸਾਂ ਲਗਾਈਆਂ ਸੀਗੀਆਂ, ਉਹ ਵੀ ਨਾਲ ਸਹਿਮਤ ਨੇ? ਉਹਨਾਂ ਨਾਲ ਕੋਈ ਗੱਲ ਹੋਈ ਹੈ?
ਬਿਲਕੁਲ ਨਾਲ ਸਹਿਮਤ ਨੇ। ਦੋ ਤਿੰਨ ਬੰਦੇ ਹੁੰਦੇ ਨੇ ਜਿਹੜੇ ਸਰਕਾਰ ਦੇ ਪਿੱਠੂ ਹੁੰਦੇ ਆ, ਪਰ ਨਾਭੇ ਸ਼ਹਿਰ ਦੇ ਲੋਕ ਚਾਹੁੰਦੇ ਆ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ। ਸਾਰੀ ਗੱਲਬਾਤ ਕਰਨ ਤੋਂ ਉਪਰੰਤ ਅਸੀਂ ਇੱਥੇ ਆਏ ਆ। ਸਾਡੇ ਐਸਡੀਐਮ ਸਾਹਿਬ ਤੇ ਡੀਐਸਪੀ ਮੈਮ ਆ ਰਹੇ ਨੇ ਮੰਗ ਪੱਤਰ ਲੈਣ ਦੇ ਲਈ। ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ।
ਜੀ, ਸੋ ਵਰਿੰਦਰ ਕੁਮਾਰ ਬਿੱਟੂ ਜੀ ਸੀਗੇ।
ਨਹੀਂ ਆਉਂਦੇ ਕਿਤੇ ਨਹੀਂ।
ਸੋ ਇਹਨਾਂ ਨੇ ਕਿਹਾ ਕਿ ਜਦੋਂ ਤੱਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਅਸੀਂ ਪ੍ਰਦਰਸ਼ਨ ਆ ਜਿਹੜਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਬੱਚਾ ਬੱਚਾ ਸਾਡੇ ਨਾਲ ਸਹਿਮਤ ਆ। ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤਪਦੀ ਗਰਮੀ ਦੇ ਵਿੱਚ ਦਰੀਆਂ ਵਿਛਾ ਕੇ ਗੇਟ ਦੇ ਅੱਗੇ ਬੈਠੇ ਨੇ। ਅਕਾਲੀ ਦਲ ਸੁਤੰਤਰ ਦੇ ਲੀਡਰ ਨੇ, ਹੋਰ ਸਮਾਜ ਸੇਵੀ ਨੇ ਤੇ ਵਰਿੰਦਰ ਕੁਮਾਰ ਬਿੱਟੂ ਬੀਜੇਪੀ ਤੋਂ ਨੇ ਜਿਹੜੇ, ਉਹ ਵੀ ਇੱਥੇ ਮੌਜੂਦ ਨੇ। ਹੁਣ ਮਸਲੇ ਦਾ ਹੱਲ ਕਿੱਦਾਂ ਹੁੰਦਾ ਹੈ, ਕਿ ਦੋਸ਼ੀਆਂ ਤੇ ਕਾਰਵਾਈ ਹੁੰਦੀ ਆ, ਪ੍ਰਸ਼ਾਸਨ ਕੀ ਕਰਦਾ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਨਾਭਾ। ਐਸਡੀਐਮ ਨਾਭਾ ਤਰਸੇਮ ਚੰਦ ਜੀ ਪਹੁੰਚੇ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਸੁਤੰਤਰ ਅਤੇ ਬੀਜੇਪੀ ਵੱਲੋਂ ਮੰਗ ਪੱਤਰ ਦਿੱਤਾ ਗਿਆ। ਇਹ ਗੱਲ ਕਰਦੇ ਹਾਂ ਇਹ ਮਸਲੇ ਤੇ।
ਅਫਸਰੋਂ, ਸਾਰਾ ਤਹਿਸੀਲ ਤੁਹਾਡੇ ਅੰਡਰ ਹੈ ਕਿ ਆਪਾਂ ਨੂੰ ਅੱਜ ਤੱਕ ਸ਼ਿਕਾਇਤ ਹੋਈ ਓ ਨਹੀਂ ਵੀ ਇਹ ਜਿਹੜੀ ਮੈਡਮ ਹੈ, ਇਹਦਾ ਘਰ ਵਾਲਾ ਜਿਹੜਾ ਵੀ ਉਹ ਆਪ ਮੁਹਾਰੇ ਚੱਲੀ ਜਾ ਰਿਹਾ ਹੈ। ਜੇ ਉਹਨੂੰ ਅਹੁਦਾ ਤਾਂ ਦੱਸੇ ਉਹ ਵੀ ਕਿਹੜਾ ਹੈ। ਜਿਹੜੀ ਪ੍ਰਧਾਨ ਹੈ ਔਰ ਈਓ ਹੈ, ਉਹ ਇੰਨਾ ਕਿਉਂ ਕਾਨੂੰਨ ਹੱਥ 'ਚ ਲੈ ਕੇ? ਕੱਲ੍ਹ ਨੂੰ ਤਾਂ ਹੁਣ ਤੁਸੀਂ ਅਫਸਰ ਹੋ, ਗੁੱਸਾ ਨਾ ਕਰਿਓ, ਕੱਲ੍ਹ ਨੂੰ ਤੁਹਾਡੇ ਘਰੋਂ ਆ ਕੇ ਬੀਬੀ ਕਹਿ ਦੇਵੇ ਜੀ ਮੈਂ ਐਸਡੀਐਮ ਲੱਗ ਗਈ ਜੀ, ਮੈਨੂੰ ਸਲੂਟ ਮਾਰੋ, ਮੈਂ ਕਾਰਵਾਈ ਕਰੂੰਗੀ।
ਨਹੀਂ,
ਇਹ ਕੀ ਹੈ?
ਉਹ ਮੈਟਰ ਅਲੱਗ ਹੈ ਜੀ, ਉਹਦੇ ਬਾਰੇ ਜੋ
ਇਸ ਲਈ ਨਹੀਂ, ਇਹਦੇ 'ਚ ਅਸੀਂ ਲਿਖਿਆ ਵੀ ਇਹਦੇ ਤੇ ਸੁਜਾਤਾ ਚਾਵਲਾ ਤੇ ਈਓ ਤੇ ਕੇਸ ਰਜਿਸਟਰਡ ਤੇ ਇਹਦੇ ਤੇ ਸਰਕਾਰੀ ਸਿਸਟਮ 'ਚ ਦਾਖਲ ਪਰਚਾ ਦਰਜ ਹੋ ਹੈ ਜੀ।
ਕੋਈ ਗੱਲ ਨਹੀਂ ਜੀ, ਤੁਹਾਡਾ ਭੇਜ ਦਿੱਤਾ
ਹਾਂਜੀ ਐਸਡੀਐਮ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂ।
ਜੀ।
ਠੀਕ ਠਾਕ ਜੀ?
ਸਰ, ਕਿਸ ਤਰ੍ਹਾਂ ਦੇਖਦੇ ਹੋ, ਮੰਗ ਪੱਤਰ ਦਿੱਤਾ ਗਿਆ ਹੈ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਸਾਹਮਣੇ ਆਇਆ ਜੀ?
ਇਹ ਮੰਗ ਪੱਤਰ ਭੇਜ ਦਿੱਤਾ ਜਾਏਗਾ ਜੀ। ਵੈਸੇ ਉਹਨਾਂ ਨੇ ਜਿਹੜੇ ਵੀ ਸੰਬੰਧਿਤ ਵਿਅਕਤੀ ਨੇ, ਉਹਨਾਂ ਨੇ ਮਾਫੀ ਮੰਗ ਲਈ ਸੀਗੀ ਤੇ ਸਾਡੇ ਸਮਾਜ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਕਿਹਾ, ਸਾਡੇ ਹਿੰਦੂ ਸਮਾਜ 'ਚ ਵੀ ਇਹ, ਜਦੋਂ ਬੰਦਾ ਮਾਫੀ ਮੰਗ ਲੈਂਦਾ ਤੇ ਉਹਨੂੰ ਮਾਫ ਕਰ ਦੇਣਾ ਚਾਹੀਦਾ, ਇਹਦੇ ਨਾਲ ਸਦਭਾਵਨਾ ਬਣੀ ਰਹੇਗੀ। ਬਾਕੀ ਭੇਜ ਦਿੱਤਾ ਜਾਏਗਾ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਐਸਡੀਐਮ ਤਰਸੇਮ ਚੰਦ ਜੀ ਨੇ ਕਿਹਾ ਕਿ ਮੰਗ ਪੱਤਰ ਅੱਗੇ ਭੇਜ ਦਿੱਤਾ ਜਾਊਗਾ, ਪਰ ਉਹਨਾਂ ਨੇ ਮਾਫੀ ਮੰਗ ਲਈ ਹੈ। ਹੁਣ ਅੱਗੇ ਕੀ ਹੁੰਦਾ ਹੈ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।